ਲਓ ਵੀ ਸੱਜਣੋ, ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ ਕਿ ਤੁਸੀਂ ਪਸ਼ੂ ਨੂੰ ਜਿਹੜਾ ਬਾਇਓਟੀਨ ਦਿੰਦੇ ਹੋ ਕਿਸ ਤਰ੍ਹਾਂ ਦਿੰਦੇ ਹੋ। ਠੀਕ ਹੈ, ਸੂਣ ਵਾਲੇ ਪਸ਼ੂ ਨੂੰ ਆਪਾਂ ਦੇਣਾ ਗਿਆ ਇਹ ਬਾਇਓਟੀਨ। ਤੇ ਇਹ ਜਿਹੜਾ ਆਪਣੇ ਪਸ਼ੂ ਕਿਸੇ ਦੇ ਤਿੰਨ ਮਹੀਨੇ ਰਹਿੰਦੇ ਆ, ਕਿਸੇ ਦੇ ਦੋ ਮਹੀਨੇ, ਕਿਸੇ ਦੇ ਮਹੀਨਾ ਰਹਿ ਗਿਆ, ਕਿਸੇ ਦੇ ਵੀਹ ਦਿਨ, ਸਾਰੇ ਪਸ਼ੂ ਜਿੰਨੇ ਗੱਭਣ ਆ ਉਹਨਾਂ ਨੂੰ ਦਿੰਦੇ ਆਪਾਂ। ਇੱਕ ਤਾਂ ਲੈ ਲੈਣੀ ਜਿਹੜੀ ਆਪਾਂ ਘਰ ਦੀ ਫੀਡ ਤਿਆਰ ਕਰੀ ਵੀ ਆ ਇਸ ਤਰ੍ਹਾਂ ਸੁੱਕੀ, ਉਹ ਲੈ ਲਿਓ ਤੁਸੀਂ। ਕਣਕ ਦਾ ਚੌਕਰ ਵੀ ਲੈ ਸਕਦੇ ਹੋ, ਛੋਲਿਆਂ ਦਾ ਛਿਲਕਾ, ਘਰ ਦੀ ਫੀਡ ਵੀ। ਤੇ ਇਹਦੇ ਵਿੱਚ ਜਿਹੜਾ ਆਪਾਂ ਜਿਵੇਂ ਆਪਣਾ ਚਮਚਾ ਹੱਥ ਤੋਲਿਆ ਹੋਇਆ ਦੋ ਗ੍ਰਾਮ ਦਾ, ਦੇਖੋ ਇਹ ਦੇਣਾਗਾ। ਤੇ ਨਾਲ ਆਪਾਂ ਇਹਦੇ ਪਾ ਲੈਂਦੇ ਆ ਮਿਨਰਲ ਮਿਕਸਚਰ, ਤੁਸੀਂ ਜਿਹੜਾ ਮਰਜ਼ੀ ਵਰਤ ਲਿਓ। ਆਪਾਂ ਪਹਿਲਾਂ ਸੀ ਆਰ ਐਸ ਵੀ ਵਰਤਿਆ ਤੇ ਹੁਣ ਆਪਾਂ ਨੂੰ ਸਰਕਾਰੂ ਆਹ ਗੜਵਾਸੂ ਯੂਨੀਵਰਸਿਟੀ ਦਾ ਮਿਲ ਗਿਆ ਧਾਤਾਂ ਦਾ ਚੂਰਾ। ਇਹ ਵੀ ਬਹੁਤ ਵਧੀਆ ਚੀਜ਼ ਹੈ, ਇਹ ਸੂਣ ਵਾਲੇ ਪਸ਼ੂ ਨੂੰ ਦੇਣੇ ਆਪਾਂ। ਠੀਕ ਹੈ ਜੀ। ਇਹ ਆਵੇ ਡੋਜ਼ ਵੀ ਦੱਸੀ ਹੋਈ ਆ, ਪੰਜ ਤੋਂ ਸੱਤ ਕਿਲੋ ਦੁੱਧ ਵਾਲੇ ਨੂੰ ਪੰਜਾਹ ਗ੍ਰਾਮ ਆ, ਅੱਠ ਤੋਂ ਦਸ ਕਿਲੋ ਦੁੱਧ ਵਾਲੇ ਨੂੰ ਸੱਠ ਗ੍ਰਾਮ ਆ, ਤੇ ਉਦੋਂ ਗਿਆਰਾਂ ਕਿਲੋ ਬਾਰਾਂ ਕਿਲੋ ਵਾਲੇ ਨੂੰ ਸੌ ਗ੍ਰਾਮ ਡੇਲੀ ਦੇਣਾ। ਇਹਦੇ ਵਿੱਚ ਵਿਟਾਮਿਨ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ, ਪਸ਼ੂ ਨੂੰ ਕੋਈ ਵੀ ਘਾਟ ਨਹੀਂ ਹੁੰਦੀ। ਆਹ ਦੇਖੋ ਸਾਰੇ ਵਿਟਾਮਿਨ ਲਿਖੇ ਹੋਏ ਆ, ਪੜ੍ਹ ਵੀ ਸਕਦੇ ਹੋ ਤੁਸੀਂ। ਤੇ ਇਹਦੇ 'ਚ ਆਪਾਂ ਇਹ ਸਾਰੇ ਪਸ਼ੂਆਂ ਨੂੰ ਨਾਲ ਇਹ ਪਾਉਣੇ ਆ। ਆਹ ਦੇਖੋ ਇਸ ਤਰ੍ਹਾਂ ਇਹ ਪਾ ਲਿਆ, ਦੋ ਚੀਜ਼ਾਂ ਇਹ ਪਾ ਲੈਣੀਆਂ ਆਪਾਂ। ਤੇ ਇੱਕ ਆਪਣੀ ਜਿਹੜੀ ਆਹ ਬਣਾਈ ਹੋਈ ਆ ਦਵਾਈ, ਇਹ ਵੀ ਦਿਖਾ ਦਿਓ। ਆਹ ਚੀਜ਼ ਆਪਾਂ ਜਿਹੜੀ ਕੱਲ੍ਹ ਵੀ ਆਪਾਂ ਐਡ ਕਰੀ ਸੀਗੀ, ਇਹਦੀ ਵੀਡੀਓ ਪਾਈ ਹੋਈ ਆ ਸਾਰੀ। ਇਹਦੇ ਵਿੱਚ ਆਪਾਂ ਹਾਲੋ, ਮੇਥੇ, ਤਾਰਾ ਮੀਰਾ, ਚਿੱਟੇ ਤਿਲ, ਠੀਕ ਆ, ਸੌਂਫ, ਕਾਲੀ ਜੀਰੀ, ਇਹ ਚੀਜ਼ਾਂ ਪਾਈਆਂ ਹੋਈਆਂ। ਉਹ ਆਪਣੀ ਡਿਟੇਲ ਦੇ ਵਿੱਚ ਵੀਡੀਓ ਵੀ ਪਾਈ ਹੋਈ ਆ। ਤੇ ਇਹ ਆਪਾਂ ਕੀ ਕਰਨੀ ਆ, ਇੱਕ ਮੁੱਠੀ ਇਹਦੀ ਪਾਉਣੀ ਆਪਾਂ ਇੱਕ ਪਸ਼ੂ ਨੂੰ। ਆਹ ਦੇਖੋ ਇਸ ਤਰ੍ਹਾਂ ਇਹ ਮਿਕਸ ਕਰ ਲਿਆ ਸਾਰੀਆਂ ਚੀਜ਼ਾਂ। ਮਿਕਸ ਕਰਕੇ ਆਪਾਂ ਪਸ਼ੂ ਨੂੰ ਖਵਾਉਣੀਆਂ ਖਵਾਉਣੀਆਂ ਇਹ ਚੀਜ਼ਾਂ ਜਿਹੜੀਆਂ ਸ਼ਾਮ ਨੂੰ ਪਸ਼ੂ ਨੂੰ ਪਾਣੀ ਪਿਆ ਕੇ, ਪੱਠੇ ਖਵਾ ਕੇ, ਉਦੋਂ ਬਾਅਦ ਦੇ ਵਿੱਚ ਕੀ ਹੁਣ ਇਹ ਪਸ਼ੂ ਖਾ ਕੇ ਸ਼ਾਮ ਨੂੰ ਗਾਲਾ ਕਰਨ, ਤੇ ਉਹ ਵੀ ਆਪਾਂ ਦਿਖਾਉਣੇ ਆ ਤੁਹਾਨੂੰ, ਪਸ਼ੂ ਨੂੰ ਖਵਾਉਣੇ ਆ। ਬਹੁਤ ਵਧੀਆ ਰਿਜ਼ਲਟ ਮਿਲਦਾ ਹਰ ਗੱਭਣ ਪਸ਼ੂ ਨੂੰ। ਵਿੱਚ ਥੋੜੀ ਜਿਹੀ ਤੁਸੀਂ ਨਾ ਤੂੜੀ ਐਡ ਕਰਨੀ ਹੈ ਇਹਦੇ, ਕੀ ਹੈ ਨਾ ਪਸ਼ੂ ਹੈ ਜਿਹੜਾ ਪੂਰਾ ਵਧੀਆ ਖਾ ਲੇ, ਇਹਦੇ ਨਾਲ ਵੀ ਹਾਜ਼ਮ ਵਧੀਆ ਆ ਜਾਂਦੀ ਹੈ, ਫਾਈਬਰ ਆ ਤੂੜੀ ਨਾਲੇ ਤਾਂ। ਆ ਦੇਖੋ ਇਸ ਤਰ੍ਹਾਂ ਰਲਾ ਲਈ। ਹੁਣ ਆਪਾਂ ਪਸ਼ੂ ਬੰਨ੍ਹਦੇ ਆ। ਆਹ ਦੇਖੋ ਇਸ ਤਰ੍ਹਾਂ ਆਪਾਂ ਪਸ਼ੂ ਨੂੰ ਖਵਾ ਦਿੰਨੇ ਆ। ਠੀਕ ਆ ਜੀ। ਤੇ ਵੀਡੀਓ ਤਾਂ ਵੱਡੀ ਬਣ ਜੂਗੀ। ਤੇ ਹੁਣ ਤੁਹਾਨੂੰ ਦਿਖਾ ਦਈਏ ਰਿਜ਼ਲਟ ਵੀ। ਇਸ ਵੈੜ ਦੇ ਆਪਣੀ ਦੇ ਜਿਹੜੇ ਦੋ ਮਹੀਨੇ ਰਹਿ ਗਏ, ਤੇ ਤੁਸੀਂ ਚੈੱਕ ਕਰੋ ਭਲੂਣ ਵੈੜ ਆ ਹਜੇ। ਹਟੋ, ਦੇਖੋ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਬਈ। ਬਾਇਓਟੀਨ ਦਾ ਰਿਜ਼ਲਟ ਆਹ ਹੈਗਾ। ਠੀਕ ਹੈ, ਹਜੇ ਇੱਕ ਮਹੀਨਾ ਹੋਇਆ ਸਟਾਰਟ ਕਰੇ ਨੂੰ। ਤੇ ਚਮਕ ਚਮਕ ਤੁਸੀਂ ਆਪ ਹੀ ਚੈੱਕ ਕਰ ਲਓ, ਦੇਖ ਸਕਦੇ ਹੋ ਤੁਸੀਂ। ਨਾਲੇ ਹੁਣ ਹਨੇਰਾ ਹੋਇਆ ਵਾ।
ਦੇਖੋ ਹੈ ਫਰਕ। ਇਹ ਚੀਜ਼ਾਂ ਪਾਉਣੇ ਆਪਾਂ ਸਾਰੇ ਗੱਭਣ ਪਸ਼ੂਆਂ ਨੂੰ। ਹੁਣ ਸ਼ਾਮ ਨੂੰ ਪੱਠੇ ਖਵਾਤੇ, ਪਾਣੀ ਪਿਆਤਾ, ਹੁਣ ਇਸ ਤਰ੍ਹਾਂ ਖਵਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ, ਹੋਰ ਵੀ ਭਰਾਵਾਂ ਦਾ ਫਾਇਦਾ ਹੋ ਜਾਂਦਾ, ਲੁੱਟ ਤੋਂ ਬਚ ਸਕੋਗੇ। ਖਰਚਾ ਜਿਹੜਾ ਪਸ਼ੂ ਪਾਲਕ ਭਰਾਵਾਂ ਜ਼ਿਆਦੇ ਕਰ ਲੈਂਦੇ ਆ, ਰਿਜ਼ਲਟ ਮਿਲਦਾ ਨਹੀਂ ਹੈਗਾ।